ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ। ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ। ਸਾਡਾ ਚੰਨੀ ਜਿੰਦਾਬਾਦ। ਸਾਡਾ ਚੰਨੀ ਜਿੰਦਾਬਾਦ। ਨਹੀਂ ਵੇ ਵਿੱਚ ਜਲੰਧਰ। ਸਾਡਾ ਚੰਨੀ ਵਿੱਚ ਜਲੰਧਰ। ਸਾਡਾ ਚੰਨੀ ਵਿੱਚ ਜਲੰਧਰ।
ਸਰ, ਇੱਧਰ ਵੀ ਸਰ।
ਲਿਜਾਣਗੇ ਆਪਣਾ ਬੰਦਾ।
ਨਹੀਂ ਨਹੀਂ ਸਰ,
ਲਾਓ ਨਾਕਾ ਫਿਰ।
ਕੋਈ ਗੱਲ ਨਹੀਂ ਸਰ, ਆਣ ਦਿਓ, ਉਹ ਇੱਦਾਂ ਹੀ ਆਣ ਦਿਓ।
ਆਜੋ, ਆਜੋ, ਕੋਟਲੀ ਸਾਹਿਬ ਆਜੋ, ਵਿੱਚ ਹੀ ਆਜੋ। ਅਰੇ ਕਰਾਓ ਤਾਂ ਸਹੀ ਸਰ, ਜਲੰਧਰ ਦਾ ਹੀ ਕੇਕ ਕੱਟਦਾ ਸਾਡਾ ਚੰਨੀ ਜਲੰਧਰ।
ਇਹ ਜਲੰਧਰ ਤੋਂ ਜਿਹੜੇ ਆਪਣੇ ਵੈੱਲ ਵਿਸ਼ਰ ਹੈ, ਕਾਂਗਰਸ ਦੇ ਤਕੜੇ ਲੀਡਰ ਹੈ, ਉਹ ਕੇਕ ਲੈ ਕੇ ਆਏ ਹੈ ਮੇਰੇ ਜਨਮ ਦਿਨ ਤੇ। ਮੈਂ ਇਹਨਾਂ ਨੂੰ ਵੀ ਬਹੁਤ ਵਧਾਈ ਦਿੰਦਾ ਤੇ ਇਹਨਾਂ ਦਾ ਬਹੁਤ ਧੰਨਵਾਦ ਕਰਦਾ।
ਮਾਣ ਤਾਣ ਕਰੋਗੇ? ਹੁਣ ਜਲੰਧਰ ਸ਼ਿਫਟ ਹੋ ਰਹੇ ਹੋ ਜੀ ਫਿਰ?
ਮੈਂ ਕਹਿੰਦਾ ਜੀ, ਇਹ ਤਾਂ ਅਸੀਂ ਤਾਂ ਨਾਲ ਹੀ ਆ ਹਮੇਸ਼ਾ ਤੁਹਾਡੇ।
ਤਾਂ ਬਿਲਕੁਲ ਦੇਖੋ ਕੋਟਲੀ ਸਾਹਿਬ ਹੁਣ।
ਹਾਂਜੀ ਹਾਂਜੀ।
ਹੁਣ ਖੁਸ਼ ਹੋ, ਸਾਡਾ ਚੰਨੀ ਜਲੰਧਰ?
ਨਹੀਂ, ਅਸੀਂ ਤਾਂ ਉਹਨਾਂ ਦੇ ਜਨਮ ਦਿਨ ਦੇ ਉੱਤੇ ਬਹੁਤ ਖੁਸ਼ੀਆਂ ਲੈ ਕੇ ਆਏ ਹਾਂ ਤੇ ਸਾਨੂੰ ਹੋਰ ਵੀ ਖੁਸ਼ੀਆਂ ਮਿਲਣ ਤੇ ਫਿਰ ਇਦਾਂ ਹੀ ਕੇਕ ਕੱਟੀਏ।
ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ। ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ। ਸਾਡਾ ਚੰਨੀ ਜਿੰਦਾਬਾਦ। ਸਾਡਾ ਚੰਨੀ ਜਿੰਦਾਬਾਦ। ਨਹੀਂ ਵੇ ਵਿੱਚ ਜਲੰਧਰ। ਸਾਡਾ ਚੰਨੀ ਵਿੱਚ ਜਲੰਧਰ। ਸਾਡਾ ਚੰਨੀ ਵਿੱਚ ਜਲੰਧਰ।
ਸਰ, ਇੱਧਰ ਵੀ ਸਰ।
ਲਿਜਾਣਗੇ ਆਪਣਾ ਬੰਦਾ।
ਨਹੀਂ ਨਹੀਂ ਸਰ,
ਲਾਓ ਨਾਕਾ ਫਿਰ।
ਕੋਈ ਗੱਲ ਨਹੀਂ ਸਰ, ਆਣ ਦਿਓ, ਉਹ ਇੱਦਾਂ ਹੀ ਆਣ ਦਿਓ।
ਆਜੋ, ਆਜੋ, ਕੋਟਲੀ ਸਾਹਿਬ ਆਜੋ, ਵਿੱਚ ਹੀ ਆਜੋ। ਅਰੇ ਕਰਾਓ ਤਾਂ ਸਹੀ ਸਰ, ਜਲੰਧਰ ਦਾ ਹੀ ਕੇਕ ਕੱਟਦਾ ਸਾਡਾ ਚੰਨੀ ਜਲੰਧਰ।
ਇਹ ਜਲੰਧਰ ਤੋਂ ਜਿਹੜੇ ਆਪਣੇ ਵੈੱਲ ਵਿਸ਼ਰ ਹੈ, ਕਾਂਗਰਸ ਦੇ ਤਕੜੇ ਲੀਡਰ ਹੈ, ਉਹ ਕੇਕ ਲੈ ਕੇ ਆਏ ਹੈ ਮੇਰੇ ਜਨਮ ਦਿਨ ਤੇ। ਮੈਂ ਇਹਨਾਂ ਨੂੰ ਵੀ ਬਹੁਤ ਵਧਾਈ ਦਿੰਦਾ ਤੇ ਇਹਨਾਂ ਦਾ ਬਹੁਤ ਧੰਨਵਾਦ ਕਰਦਾ।
ਮਾਣ ਤਾਣ ਕਰੋਗੇ? ਹੁਣ ਜਲੰਧਰ ਸ਼ਿਫਟ ਹੋ ਰਹੇ ਹੋ ਜੀ ਫਿਰ?
ਮੈਂ ਕਹਿੰਦਾ ਜੀ, ਇਹ ਤਾਂ ਅਸੀਂ ਤਾਂ ਨਾਲ ਹੀ ਆ ਹਮੇਸ਼ਾ ਤੁਹਾਡੇ।
ਤਾਂ ਬਿਲਕੁਲ ਦੇਖੋ ਕੋਟਲੀ ਸਾਹਿਬ ਹੁਣ।
ਹਾਂਜੀ ਹਾਂਜੀ।
ਹੁਣ ਖੁਸ਼ ਹੋ, ਸਾਡਾ ਚੰਨੀ ਜਲੰਧਰ?
ਨਹੀਂ, ਅਸੀਂ ਤਾਂ ਉਹਨਾਂ ਦੇ ਜਨਮ ਦਿਨ ਦੇ ਉੱਤੇ ਬਹੁਤ ਖੁਸ਼ੀਆਂ ਲੈ ਕੇ ਆਏ ਹਾਂ ਤੇ ਸਾਨੂੰ ਹੋਰ ਵੀ ਖੁਸ਼ੀਆਂ ਮਿਲਣ ਤੇ ਫਿਰ ਇਦਾਂ ਹੀ ਕੇਕ ਕੱਟੀਏ।
ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ। ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ। ਸਾਡਾ ਚੰਨੀ ਜਿੰਦਾਬਾਦ। ਸਾਡਾ ਚੰਨੀ ਜਿੰਦਾਬਾਦ। ਨਹੀਂ ਵੇ ਵਿੱਚ ਜਲੰਧਰ। ਸਾਡਾ ਚੰਨੀ ਵਿੱਚ ਜਲੰਧਰ। ਸਾਡਾ ਚੰਨੀ ਵਿੱਚ ਜਲੰਧਰ।
ਸਰ, ਇੱਧਰ ਵੀ ਸਰ।
ਲਿਜਾਣਗੇ ਆਪਣਾ ਬੰਦਾ।
ਨਹੀਂ ਨਹੀਂ ਸਰ, ਲਾਓ ਨਾਕਾ ਫਿਰ। ਕੋਈ ਗੱਲ ਨਹੀਂ ਸਰ, ਆਣ ਦਿਓ, ਉਹ ਇੱਦਾਂ ਹੀ ਆਣ ਦਿਓ। ਮੇਰੀ ਵਾਰੀ।
ਆਜੋ ਆਜੋ ਕੋਟਲੀ ਸਾਹਿਬ, ਆਜੋ, ਵਿੱਚ ਹੀ ਆਜੋ। ਅਰੇ ਕਰਾਓ ਤਾਂ ਸਹੀ ਸਰ, ਜਲੰਧਰ ਦਾ ਹੀ ਕੇਕ ਕੱਟਦਾ ਸਾਡਾ ਚੰਨੀ ਜਲੰਧਰ।
ਇਹ ਜਲੰਧਰ ਤੋਂ ਜਿਹੜੇ ਆਪਣੇ ਵੈਲ ਵਿਸ਼ਰ ਹੈ, ਕਾਂਗਰਸ ਦੇ ਤਕੜੇ ਲੀਡਰ ਹੈ, ਉਹ ਕੇਕ ਲੈ ਕੇ ਆਏ ਹੈ ਮੇਰੇ ਜਨਮ ਦਿਨ ਤੇ। ਮੈਂ ਇਹਨਾਂ ਨੂੰ ਵੀ ਬਹੁਤ ਵਧਾਈ ਦਿੰਦਾ ਤੇ ਇਹਨਾਂ ਦਾ ਬਹੁਤ ਧੰਨਵਾਦ ਕਰਦਾ।
ਮਾਣ ਤਾਣ ਕਰੋਗੇ? ਹੁਣ ਜਲੰਧਰ ਸ਼ਿਫਟ ਹੋ ਰਹੇ ਹੋ ਜੀ ਫਿਰ?
ਮੈਂ ਕਹਿੰਦਾ ਜੀ, ਇਹ ਤਾਂ ਅਸੀਂ ਤਾਂ ਨਾਲ ਹੀ ਆ ਹਮੇਸ਼ਾ ਤੁਹਾਡੇ ਦੇ।
ਤਾਂ ਬਿਲਕੁਲ ਦੇਖੋ ਕੋਟਲੀ ਸਾਹਿਬ, ਹੁਣ
ਹਾਂਜੀ ਹਾਂਜੀ।
ਹੁਣ ਖੁਸ਼ ਹੋ, ਸਾਡਾ ਚੰਨੀ ਜਲੰਧਰ?
ਨਹੀਂ, ਅਸੀਂ ਤਾਂ ਉਹਨਾਂ ਦੇ ਜਨਮ ਦਿਨ ਦੇ ਉੱਤੇ ਬਹੁਤ ਖੁਸ਼ੀਆਂ ਲੈ ਕੇ ਆਏ ਆ ਤੇ ਸਾਨੂੰ ਹੋਰ ਵੀ ਖੁਸ਼ੀਆਂ ਮਿਲਣ ਤੇ ਫਿਰ ਇਦਾਂ ਹੀ ਕੇਕ ਕੱਟੀਏ।
ਚਲੋ।